ਇਹ ਜੋ ਉਤਪਤ ਹੋਇਆ ਇਹ ਵੀ ਸੱਤ ਹੈ, ਭਾਵ ਇਸ ਵਿੱਚ ਗਲਤੀ ਨਹੀਂ ਹੈ, ਕਿਧਰੇ ਭੁੱਲ ਨਹੀਂ ਹੈ। ਸਾਇੰਟਿਸਟ ਹੈਰਾਨ ਹੋ ਜਾਂਦੇ ਨੇ ਸਰੀਰ ਦੀ ਤਰਤੀਬ ਦੇਖ ਕੇ। ਦੰਦ ਆਪਣੀ ਥਾਂ ਤੇ ਨੇ, ਅੱਖਾਂ ਆਪਣੀ ਥਾਂ ਤੇ ਨੇ, ਨੱਕ ਆਪਣੀ ਥਾਂ ਤੇ ਸੈੱਟ, ਅੰਦਰ ਇੱਕ ਇੱਕ ਨਸ ਆਪਣੇ ਢੰਗ ਨਾਲ ਕੰਮ ਪਈ ਕਰਦੀ ਹੈ। ਸਭ ਕੁਝ ਵਿਧਾਨਕ ਹੈ। ਸਰੀਰ ਦੇ ਜਿੱਥੇ ਸਭ ਕੁਝ ਵਿਧਾਨਕ ਚੱਲ ਰਿਹਾ ਹੈ, ਥੋੜਾ ਜਿਹਾ ਗਹਿਰੀ ਬਿਰਤੀ ਵਾਲਾ ਤੇ ਹੈਰਾਨ ਹੋ ਜਾਵੇਗਾ, ਭੋਜਨ ਛਕਿਆ, ਇਹੀ ਪਚ ਕੇ ਫਿਰ ਮਾਸ ਆਉਂਦਾ, ਇਹੀ ਖੂਨ ਬਣ ਜਾਂਦਾ, ਇਹੀ ਚਰਬੀ ਬਣ ਜਾਂਦਾ, ਇਹੀ ਸ਼ਕਤੀ ਬਣ ਜਾਂਦਾ, ਇਹੀ ਸਰੀਰ ਨੂੰ ਦੌੜਾਈ ਭਜਾਈ ਫਿਰਦਾ ਹੈ। ਬਹੁਤ ਵੱਡਾ ਕਾਰਖਾਨਾ ਹੈ ਅੰਦਰ, ਫੈਕਟਰੀ ਹੈ ਬਹੁਤ ਵੱਡੀ, ਬੜਾ ਕਾਰੋਬਾਰ ਚੱਲ ਰਿਹਾ ਅੰਦਰ, ਵਿਧਾਨਕ ਢੰਗ ਨਾਲ ਚੱਲ ਰਿਹਾ ਹੈ, ਗੈਰ ਵਿਧਾਨਕ ਕੁਛ ਨਹੀਂ ਹੈ। ਕਿਸੇ ਥਾਂ ਜਿੱਥੇ ਇਸ ਪਿੰਡ ਦੇ ਸਰੀਰ ਦੇ ਸਭ ਕੁਝ ਵਿਧਾਨਕ ਹੈ, ਬ੍ਰਹਿਮੰਡ ਦੇ ਵਿੱਚ ਵੀ ਸਭ ਕੁਝ ਵਿਧਾਨਕ, ਗੈਰ ਵਿਧਾਨਕ ਕੁਛ ਵੀ ਨਹੀਂ। ਸ਼ਾਇਦ ਇੱਕ ਕਹਾਣੀ ਆਪਨੇ ਸੁਣੀ ਹੈ ਜਾਂ ਨਹੀਂ। ਇੱਕ ਮਨੁੱਖ ਦੁਪਹਿਰ ਦੇ ਵਕਤ ਖਰਬੂਜ਼ਿਆਂ ਦੇ ਖੇਤ ਦੇ ਵਿੱਚ ਇੱਕ ਅੰਬ ਦੇ ਦਰਖਤ ਦੀ ਛਾਂ ਥੱਲੇ ਬੈਠਾ। ਖਰਬੂਜ਼ੇ ਵੀ ਗਰਮੀਆਂ ਚ ਆਉਂਦੇ ਨੇ, ਅੰਬ ਵੀ ਗਰਮੀਆਂ ਚ ਆਉਂਦੇ ਨੇ। ਦਰਖਤਾਂ ਨੂੰ ਲੱਗੇ ਹੋਏ ਅੰਬ, ਵੇਲਾਂ ਨੂੰ ਲੱਗੇ ਵੱਡੇ ਵੱਡੇ ਖਰਬੂਜ਼ੇ ਤੇ ਤਰਬੂਜ਼, ਐਨੇ ਵੱਡੇ ਵੱਡੇ ਤਰਬੂਜ਼, ਐਨੇ ਵੱਡੇ ਵੱਡੇ ਖਰਬੂਜ਼ੇ, ਉੱਪਰ ਅੰਬ। ਤੇ ਬੰਦਾ ਕਹਿੰਦਾ ਰੱਬ ਨੂੰ ਵੀ ਅਕਲ ਕੋਈ ਨਹੀਂ, ਐ ਨਿੱਕੇ ਨਿੱਕੇ ਅੰਬ ਐਨੇ ਵੱਡੇ ਦਰਖਤ ਨੂੰ, ਐਨੇ ਵੱਡੇ ਵੱਡੇ ਤਰਬੂਜ਼ ਹਿੰਦਵਾਣੇ ਛੋਟੀ ਛੋਟੀ ਬੇਲ ਨੂੰ, ਬੱਲਾਂ ਨੂੰ, ਐਨੇ ਵੱਡੇ ਵੱਡੇ ਖਰਬੂਜ਼ੇ, ਐ ਨਿੱਕੀਆਂ ਨਿੱਕੀਆਂ ਬੇਲਾਂ ਨੂੰ, ਐ ਨਿੱਕੇ ਨਿੱਕੇ ਅੰਬ ਇਤਨੇ ਵੱਡੇ ਦਰਖਤ ਨੂੰ। ਐ ਰੱਬਾ, ਹੁਣ ਤੈਨੂੰ ਕੌਣ ਸਮਝ ਦੇਵੇ, ਤੈਨੂੰ ਕੌਣ ਸਮਝਾਵੇ। ਇਸ ਤਰ੍ਹਾਂ ਸੋਚਾਂ ਸੋਚਦਿਆਂ ਸੋਚਦਿਆਂ ਅੰਬ ਦੀ ਛਾਂ, ਠੰਡੀ ਹਵਾ, ਨੀਂਦ ਆ ਗਈ, ਸੌਂ ਗਿਆ। ਜ਼ੋਰ ਦੇ ਹਵਾ ਦੇ ਝੋਂਕੇ ਨਾਲ ਅੰਬ ਟੁੱਟਿਆ ਇੱਕ ਪੱਕਾ, ਐਨ ਮੱਥੇ ਤੇ ਗਿਰਿਆ। ਹਲਕੀ ਜਿਹੀ ਚੋਟ ਲੱਗੀ, ਅੱਖ ਖੁੱਲ ਗਈ। ਖਿਆਲ ਆਇਆ ਜੇ ਉੱਪਰੋਂ ਤਰਬੂਜ਼ ਗਿਰਦਾ ਤੇ ਉਹਨੇ ਵੀ ਦੁਫਾੜ ਹੋਣਾ ਸੀ ਤੇ ਮੇਰਾ ਸਿਰ ਵੀ ਦੁਫਾੜ ਹੋਣਾ ਸੀ। ਰੱਬਾ ਤੂੰ ਠੀਕ ਹੀ ਕੀਤਾ, ਇਹ ਥੱਲੇ ਲਾਏ ਨੇ।
ਮਨੁੱਖ ਨੂੰ ਜਿੱਥੇ ਜਿੱਥੇ ਬ੍ਰਹਿਮੰਡ ਦੇ ਵਿੱਚ ਕਿਧਰੇ ਗਲਤੀ ਦਿਖਾਈ ਦੇਵੇ, ਉਹ ਆਪ ਗਲਤ ਹੈ, ਗਲਤੀ ਨਹੀਂ ਹੈ ਕਿਧਰੇ। ਆਪ ਸਤ ਕੀਆ ਸਭ ਸਤ, ਤਿਸ ਪਰਬਤੇ ਸਗਲੀ ਉਤਪਤ। ਉਹ ਸਤ ਹੈ, ਉਸ ਤੋਂ ਜੋ ਕੁਝ ਵੀ ਹੋਇਆ ਸਤ ਹੈ। ਸਤ ਈਸ਼ਵਰ ਤੋਂ ਜੋ ਕੁਝ ਵੀ ਹੋਇਆ ਉਸ ਵਿੱਚ ਗਲਤੀ ਨਹੀਂ ਹੈ, ਸਹੀ ਹੈ। ਸਤ ਦੇ ਅਰਥ ਸਹੀ ਹੈ। ਆਪ ਸਤ ਕੀਆ ਸਭ ਸਤ, ਉਹ ਜੋ ਆਪ ਸੱਚ ਹੈ ਪ੍ਰਭੂ, ਸਦੀਵੀ ਹੈ, ਕਾਇਮ ਦਾਇਮ ਹੈ, ਉਸ ਤੋਂ ਜੋ ਕੁਝ ਹੋਇਆ ਹੈ ਉਹ ਸਹੀ ਹੈ, ਉਸ ਵਿੱਚ ਭੁੱਲ ਕਿਧਰੇ ਵੀ ਨਹੀਂ ਹੈ। ਤੇ ਉਹਦੀ ਛਾਇਆ ਵੀ ਮਹਾਨ ਹੈ, ਛਾਇਆ ਦੀ ਨਿੰਦਾ ਨਹੀਂ, ਛਾਇਆ ਉਸ ਦੀ ਹੈ, ਪਰਮਾਤਮਾ ਦੀ ਹੈ। ਮਹਾਮਾਈ ਤਾਂ ਕੀ ਹੈ ਛਾਇਆ, ਪਰ ਛਾਇਆ 'ਚ ਬੈਠ ਕੇ ਜਿਹੜਾ ਦਰਖਤ ਨੂੰ ਹੀ ਭੁੱਲ ਜਾਏ, ਫਲ ਤੋਂ ਵਾਂਝਾ ਰਹਿ ਜਾਏਗਾ, ਫੁੱਲਾਂ ਦੀ ਮਹਿਕ ਤੋਂ ਵੀ ਵਾਂਝਾ ਰਹਿ ਜਾਏਗਾ, ਪਰਮਾਤਮਾ ਦੇ ਗਿਆਨ ਤੋਂ ਵਾਂਝਾ ਰਹੇਗਾ, ਪਰਮਾਤਮਾ ਦੇ ਗੁਣਾਂ ਤੋਂ ਵਾਂਝਾ ਰਹਿ ਜਾਏਗਾ।